Roohan Da Mel ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਵਿੱਚ ਕੁਦਰਤ ਦੀ ਗੱਲ ਕਰਾਂਗੇ। ਵੈਸੇ ਤਾਂ ਕੁਦਰਤ ਬੜੀ ਅਗੰਮ ਬੋਧ ਹੈ ਤੇ ਜਿਸ ਦਾ ਸਾਡੇ ਵਿਗਿਆਨੀਆਂ ਵੱਲੋਂ ਅਜੇ ਇੱਕ ਕਿਣਕੇ ਤੇ ਵੀ ਖੋਜ ਨਹੀਂ ਕੀਤੀ। ਇਸੇ ਕੁਦਰਤ ਦਾ ਜ਼ਿਕਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਪ੍ਰਥਮ ਬਾਣੀ ਜਪੁਜੀ ਸਾਹਿਬ ਵਿੱਚ ਬੜੇ ਵਿਸਤਾਰ ਨਾਲ ਕੀਤਾ। ਉਹਨਾਂ ਖੰਡਾਂ ਬ੍ਰਹਿਮੰਡਾਂ ਦੀ ਗੱਲ ਕੀਤੀ ਤੇ ਅਸੀਂ ਫਿਰ ਵੀ ਕੁਦਰਤ ਦਾ ਅੰਤ ਨਹੀਂ ਪਾ ਸਕੇ। ਇੱਕ ਪਾਸੇ ਚੀਨ ਦੇ ਲੋਕ ਇੱਕ ਹੋਰ ਸੂਰਜ ਤਿਆਰ ਕਰਨ ਦੀ ਗੱਲ ਕਰ ਰਹੇ ਤੇ ਦੂਸਰੇ ਪਾਸੇ ਗੁਰਮਤਿ ਪ੍ਰਸਾਰ ਹੈ ਕਿ ਸੂਰਜ ਇੱਕੋ, ਰੁੱਤ ਅਨੇਕ। ਕੀ ਅਸੀਂ ਕੁਦਰਤ ਦੇ ਨਾਲ ਮੱਥਾ ਲਾ ਕੇ ਆਪਣੇ ਵਿਨਾਸ਼ ਦਾ ਰਾਹ ਨਹੀਂ ਖੋਜ ਰਹੇ? ਹਾਂ, ਲੱਗਦਾ ਤਾਂ ਇਸ ਤਰ੍ਹਾਂ ਹੀ ਹੈ ਕਿ ਜਿਵੇਂ ਅਸੀਂ ਆਪਣਾ ਵਿਨਾਸ਼ ਆਪ ਪੈਦਾ ਕਰ ਰਹੇ ਹਾਂ। ਇਸ ਧਰਤੀ ਤੇ ਬਣਾਇਆ ਗਿਆ ਪਰਮਾਣੂ, ਲੜਾਕੂ ਜਹਾਜ਼, ਬੰਬ, ਗੋਲੇ, ਸਾਲਟਾਂ, ਬੰਦੂਕਾਂ, ਕੀ ਇਹ ਵਿਨਾਸ਼ ਦਾ ਕਾਰਨ ਨਹੀਂ? ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਜਦੋਂ ਦੇਖਿਆ ਕਿ ਪੰਜਾਬ ਦੀ ਧਰਤੀ ਉੱਤੇ ਜਾਂ ਹੋਰ ਥਾਵਾਂ ਤੇ AK-47 ਦੇ ਨਾਲ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤਾਂ ਉਸ ਵਿਅਕਤੀ ਨੇ ਬੜਾ ਪਛਤਾਵਾ ਕੀਤਾ ਸੀ। ਉਸਨੇ ਕਿਹਾ ਸੀ ਕਿ ਕਾਸ਼ ਮੈਨੂੰ ਪਤਾ ਹੁੰਦਾ ਕਿ AK-47 ਇਸ ਕਾਰਜ ਵਾਸਤੇ ਵਰਤੀ ਜਾਣੀ ਹੈ, ਤਾਂ ਉਹ ਕਦੇ AK-47 ਨਾ ਬਣਾਉਂਦਾ।
ਇਸੇ ਤਰੀਕੇ ਹੀ ਜਦੋਂ ਕਿਸੇ ਧਰਤੀ ਦੇ ਉੱਤੇ ਪਰਮਾਣੂ ਚੱਲੇਗਾ ਤੇ ਕੀ ਉਹ ਵਿਨਾਸ਼ ਨਹੀਂ ਕਰੇਗਾ? ਜੰਗ ਯੁੱਧ ਪਹਿਲਾਂ ਵੀ ਹੁੰਦੇ ਸੀ। ਪਹਿਲੇ ਜਿਹੜੇ ਹਥਿਆਰ ਸੀ, ਉਹਨਾਂ ਵਿੱਚ ਕਿਰਪਾਨ, ਤੀਰ, ਨੇਜਾ ਆਦਿ ਹਥਿਆਰ ਸੀਗੇ। ਪਰ ਅੱਜ ਜੇਕਰ ਹੁਣ ਤੀਸਰਾ ਵਿਸ਼ਵ ਯੁੱਧ ਲੱਗਿਆ ਤਾਂ ਉਹ ਪਰਮਾਣੂ ਤੇ ਗੋਲਾ ਬਰੂਦ ਨਾਲ ਲੜਿਆ ਜਾਵੇਗਾ। ਕੀ ਇਹ ਧਰਤੀ ਦੇ ਉੱਤੇ ਵਿਨਾਸ਼ ਨਹੀਂ ਕਰਨਗੇ? ਜਾਂ ਇਹਨਾਂ ਸਵਾਲਾਂ ਦਾ ਜਵਾਬ ਲੱਭਣ ਲਈ ਸਾਨੂੰ ਬੜੀ ਡੂੰਘਾਈ ਤੱਕ ਜਾਣਾ ਪਵੇਗਾ। ਜਿਹੜੇ ਵਿਗਿਆਨੀ ਦੂਸਰਾ ਸੂਰਜ ਤਿਆਰ ਕਰਨ ਦੀ ਗੱਲ ਕਰ ਰਹੇ ਨੇ, ਅਸੀਂ ਉਹਨਾਂ ਵਿਗਿਆਨੀਆਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਮੁੰਦਰ ਦਾ ਪਾਣੀ ਲਗਾਤਾਰ 100 ਸਾਲ ਤੋਂ ਵਧ ਰਿਹਾ ਹੈ ਤੇ ਜੋ ਮਨੁੱਖਤਾ ਲਈ ਇੱਕ ਖਤਰੇ ਦੀ ਘੰਟੀ ਹੈ, ਜੋ ਮਨੁੱਖਤਾ ਲਈ ਇੱਕ ਖਤਰਾ ਪੈਦਾ ਕਰ ਰਿਹਾ ਹੈ, ਤੁਸੀਂ ਉਸ ਨੂੰ ਤਾਂ ਰੋਕ ਨਹੀਂ ਸਕੇ। ਦੂਸਰੇ ਸੂਰਜ ਦੀ ਗੱਲ ਕਰਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਨੇ। ਸਮੁੰਦਰ ਦੇ ਪਾਣੀ ਦਾ ਵਧਦਾ ਪੱਧਰ, ਮੌਸਮ ਦਾ ਵਿਗਾੜ ਕੀ ਕੁਦਰਤੀ ਆਫਤਾਂ ਨਹੀਂ? ਗੁਰਮਤਿ ਅਨੁਸਾਰ ਕੁਦਰਤ ਅਗੰਮ ਬੋਧ ਹੈ ਤੇ ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਨੁੱਖ ਆਪਣੀਆਂ ਸੁੱਖ ਸਹੂਲਤਾਂ ਦੇ ਲਈ ਕੁਦਰਤ ਦੇ ਨਾਲ ਲਗਾਤਾਰ ਖਿਲਵਾੜ ਕਰ ਰਿਹਾ ਹੈ ਤੇ ਜਿਸ ਦਾ ਖਮਿਆਜਾ ਆਖਰਕਾਰ ਮਨੁੱਖਤਾ ਨੂੰ ਭੁਗਤਣਾ ਪੈ ਰਿਹਾ ਹੈ, ਭੁਗਤ ਵੀ ਰਹੀ ਏ। ਵਿਸ਼ਵ ਪੱਧਰ ਉੱਤੇ ਕੁਦਰਤ ਨਾਲ ਹੋ ਰਹੇ ਖਿਲਵਾੜ ਦੇ ਹੈਰਾਨੀਜਨਕ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ, ਪਰ ਮਨੁੱਖ ਫਿਰ ਵੀ ਨਹੀਂ ਸਮਝ ਰਿਹਾ। ਸਾਇੰਸ ਨਾਂ ਦੇ ਰਸਾਲੇ ਨੇ ਵਿਆਖਿਆ ਕੀਤੀ ਹੈ ਕਿ ਪਿਛਲੇ 100 ਸਾਲਾਂ ਦੇ ਦੌਰਾਨ ਸਮੁੰਦਰ ਦੇ ਪਾਣੀ ਦਾ ਪੱਧਰ 4 ਤੋਂ 8 ਇੰਚ ਉੱਚਾ ਹੋਣ ਤੋਂ ਲੱਗਦਾ ਹੈ ਕਿ ਭਵਿੱਖ ਵਿੱਚ ਹੋਰ ਵੀ ਉੱਚਾ ਹੋਵੇਗਾ। ਖੋਜਕਾਰਾਂ ਨੇ ਇਸ ਦੇ ਦੋ ਕਾਰਨ ਮੰਨੇ ਹਨ। ਇੱਕ ਤਾਂ ਗਲੇਸ਼ੀਅਰ ਦਾ ਪਿਘਲਣਾ ਤੇ ਦੂਸਰਾ ਮਹਾਸਾਗਰ ਦੇ ਪਾਣੀ ਦਾ ਨਿੱਘਾ ਹੋ ਕੇ ਫੈਲਣਾ। ਸ਼ਾਂਤ ਮਹਾਸਾਗਰ ਵਿੱਚ ਟੁਵਾਲੂ ਨਾਂ ਦੇ ਟਾਪੂ ਉੱਤੇ ਪਾਣੀ ਦੇ ਵੱਧਦੇ ਪੱਧਰ ਦਾ ਅਸਰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ। ਸਮਿਥਸੋਨੀਅਨ ਰਸਾਲੇ ਦੇ ਅਨੁਸਾਰ ਫਨਾਫੁਟੀ ਨਾਂ ਦੇ ਟਾਪੂ ਤੇ ਕੀਤੀ ਗਈ ਜਾਂਚ ਤੋਂ ਪਤਾ ਲੱਗਿਆ ਹੈ ਕਿ ਪਿਛਲੇ ਦਹਾਕੇ ਵਿੱਚ ਸਮੁੰਦਰੀ ਪਾਣੀ ਦਾ ਪੱਧਰ ਹਰ ਸਾਲ ਔਸਤਨ 6 ਮਿਲੀਮੀਟਰ ਚੜ੍ਹ ਰਿਹਾ ਹੈ। ਆਬਾਦੀ ਕਰਕੇ ਸ਼ਹਿਰਾਂ ਤੇ ਝੁੱਗੀਆਂ ਤੇ ਝੋਪੜੀਆਂ ਦਾ ਵਾਧਾ, ਜੰਗਲਾਂ ਦਾ ਖਾਤਮਾ ਕੁਦਰਤੀ ਤਬਾਹੀ ਦਾ ਸੰਕੇਤ ਹੈ। ਹੈਟੀ ਨਾਂ ਦੇ ਟਾਪੂ ਉੱਤੇ ਬਹੁਤ ਚਿਰਾਂ ਤੋਂ ਜੰਗਲਾਂ ਦੀ ਕਟਾਈ ਹੋ ਰਹੀ ਹੈ। ਏਸ਼ੀਆ ਦੇ ਟਾਈਮਜ਼ ਰਸਾਲੇ ਨੇ ਦੱਖਣੀ ਏਸ਼ੀਆ ਧਰਤੀ ਦਾ ਤਾਪਮਾਨ ਵਧਣ, ਡੈਮਾਂ ਦੀ ਉਸਾਰੀ, ਜੰਗਲਾਂ ਦੀ ਕਟਾਈ ਤੇ ਜੰਗਲਾਂ ਦੇ ਸੜਨ ਨੂੰ ਵੱਡਾ ਕਾਰਨ ਮੰਨਿਆ। ਜੰਗਲਾਂ ਦੀ ਕਟਾਈ ਨਾਲ ਜ਼ਮੀਨ ਸੁੱਕਣ ਕਰਕੇ ਇੰਡੋਨੇਸ਼ੀਆ ਅਤੇ ਬ੍ਰਾਜ਼ੀਲ ਦੇ ਜੰਗਲਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ, ਜੋ ਪਹਿਲਾਂ ਸਿੱਲ੍ਹੇ ਹੋਣ ਕਰਕੇ ਬਚੇ ਆਉਂਦੇ ਸੀਗੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ-ਜਦੋਂ ਮਨੁੱਖ ਨੇ ਕੁਦਰਤ ਨਾਲ ਖਿਲਵਾੜ ਕੀਤਾ, ਉਦੋਂ-ਉਦੋਂ ਕੁਦਰਤੀ ਆਫਤਾਂ ਹੀ ਨਹੀਂ ਆਈਆਂ, ਸਗੋਂ ਧਰਤੀ ਦੇ ਗਰਭ ਵਿੱਚੋਂ ਕਹਿਰ ਫੁੱਟਿਆ ਹੈ। ਤੇ ਇਹ ਕਹਿਰ ਮਨੁੱਖਤਾ ਲਈ ਕਿੰਨਾ ਵਿਨਾਸ਼ਕਾਰੀ ਹੋਵੇਗਾ, ਇਹਦਾ ਅੰਦਾਜ਼ਾ ਲਾ ਪਾਣਾ ਅਸੰਭਵ ਹੈ। ਆਪ ਸਭ ਨੂੰ ਬੇਨਤੀ ਹੈ ਕਿ ਆਪ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਨੋਟੀਫਿਕੇਸ਼ਨ ਆਪ ਕੋਲ ਸਮੇਂ ਸਿਰ ਪਹੁੰਚ ਸਕੇ। ਲਾਈਕ ਤੇ ਸ਼ੇਅਰ ਸਾਡਾ ਹੌਸਲਾ ਵਧਾਉਣਗੇ। ਧੰਨਵਾਦ।